ਜੇ ਉਹਨੂੰ ਨਹੀਂ ਸੱਟਾਂ ਵੱਜੀਆਂ ਤਾਂ ਵੀ ਉਹਦਾ ਮੈਡੀਕਲ ਕਰਾ ਦੇਣ। ਉਹ ਇਸ ਗੱਲ ਤੋਂ ਡਰ ਕਿਉਂ ਰਹੇ ਨੇ?
ਹੂੰ
ਪੰਦਰਾਂ ਦਿਨ ਲਈ ਇਹਨਾਂ ਦੀ ਮੁਲਾਕਾਤ ਬੰਦ ਕਰ ਦਿੱਤੀ ਗਈ ਹੈ। ਅਸੀਂ ਕੋਰਟ ਰਾਹੀਂ ਗਏ ਸੀ, ਮਾਣਯੋਗ ਅਦਾਲਤ ਨੇ ਇੱਕ ਜਿਹੜਾ ਆ ਆਰਡਰ ਕੀਤਾ ਆ। ਉਹ ਆਰਡਰ ਇਹ ਕੀਤਾ ਆ ਕਿ ਜੇਲ੍ਹ ਦੇ ਵਿੱਚ ਇੱਕ ਡਾਕਟਰਾਂ ਦੀ ਟੀਮ ਜਾਊਗੀ, ਉਹ ਚੈੱਕ ਕਰੂਗੀ, ਜੇ ਉਹਨੂੰ ਕੋਈ ਇੰਜਰੀ ਹੋਈ ਤੇ ਤਾਂ ਉਹਦਾ ਮੈਡੀਕਲ ਬਾਹਰ ਹੋਊਗਾ।
ਹੂੰ
ਇਹ ਪੰਥਕ ਮਸਲਾ ਸਮਝ ਕੇ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ, ਜਿਹੜੇ ਵੀ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਉਹਨਾਂ ਸਾਰਿਆਂ ਦਾ ਜਿਹੜਾ ਵਿਸ਼ਵਾਸ ਆ ਗੁਰੂ 'ਚ, ਉਹਨਾਂ ਸਾਰਿਆਂ ਨੂੰ ਸੱਦਿਆ, ਕਿਉਂਕਿ ਜਿਹੜਾ ਇੱਕ ਬੰਦੇ ਨੂੰ ਜਿਹਨਾਂ ਨੂੰ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਤੁਸੀਂ ਪੂਰਾ ਟਰੀਟਮੈਂਟ ਦੇ ਰਹੇ ਹੋ, ਦੂਜੇ ਬੰਦੇ ਨੂੰ ਤੁਸੀਂ ਕੁੱਟ ਕੇ ਬੰਦ ਕਰ ਦਿੱਤਾ ਹੈ, ਉਹਨੂੰ ਤੁਸੀਂ ਮਿਲਾ ਵੀ ਨਹੀਂ ਰਹੇ, ਵਿਖਾ ਵੀ ਨਹੀਂ ਰਹੇ।
ਹੂੰ
ਉੱਨੀ ਸੌ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਜੋ ਘਾਣ ਪੰਜਾਬ 'ਚ ਹੋਇਆ ਆ ਉਹ ਸਾਰੇ ਪੰਥ ਨਾਲ ਹੋਇਆ, ਚਾਹੇ ਅੱਜ ਕੋਈ ਅਕਾਲੀ 'ਚ ਹੋਇਆ ਜਾਂ ਬਹੁਤ ਕਾਂਗਰਸ 'ਚ ਵੀ ਨੇ, ਈਵਨ ਪੁਲਿਸ 'ਚ ਵੀ ਭਰਤੀ ਨੇ ਬਹੁਤ ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ ਨੇ, ਇਹ ਵੀ ਮੇਰੇ ਕੋਲ ਡੇਟਾ ਹੈਗਾ ਆ।
ਹੂੰ ਹੂੰ
ਅਸੀਂ ਸਟੇਟ ਦੇ ਕਹਿਣ ਤੇ ਇਹ ਤਾਂ ਹੈ ਨਹੀਂ ਵੀ ਅਸੀਂ ਅਸੀਂ ਘਰ ਬਲੋਕ ਹੋ ਜਾਂਗੇ, ਹਨਾ। ਅਸੀਂ ਕੱਲ੍ਹ ਨੂੰ ਤਿੰਨ ਵਜੇ ਇੱਥੇ ਹੋਵਾਂਗੇ ਜੀ, ਜਿੱਧਰੋਂ ਮਰਜ਼ੀ ਹੋ ਕੇ ਆਈਏ।
ਹੂੰ
ਦੂਜੇ ਜ਼ਖਮੀ ਬੰਦੇ ਜੇ ਹਸਪਤਾਲ ਜਾ ਸਕਦੇ ਨੇ, ਸਾਡਾ ਬੰਦਾ ਕਿਉਂ ਨਹੀਂ ਜਾ ਸਕਦਾ? ਇਹ ਸਾਡਾ ਸਵਾਲ।
ਕੋਈ ਵਕੀਲਾਂ ਦੇ ਨਾਲ ਵੀ ਮੁਲਾਕਾਤ ਨਹੀਂ ਹੋਣ ਦਿੱਤੀ ਗਈ ਹਾਲੇ ਤੱਕ?
ਨਹੀਂ ਦਿੱਤੀ, ਨਹੀਂ ਦਿੱਤੀ, ਨਹੀਂ,
ਬਿਲਕੁਲ ਵੀ ਪ੍ਰਸ਼ਾਸਨ ਮੁਲਾਕਾਤ ਕੋਈ ਜਾਣਕਾਰੀ ਵੀ ਨਹੀਂ ਦੇ ਰਿਹਾ ਹੈਗਾ।
ਨਹੀਂ ਜੀ। ਅਸੀਂ ਅਸੀਂ ਇਹ ਵੀ ਕਹਿੰਦੇ ਹਾਂ ਵੀ ਸਾਡਾ ਵਕੀਲ ਮਿਲਾ ਦਿਓ, ਤੁਸੀਂ ਸਾਨੂੰ ਨਹੀਂ ਮਿਲਾਉਣਾ।
ਹੂੰ patiala ਦੀ ਕੇਂਦਰੀ ਜੇਲ੍ਹ ਇਸ ਵਾਰ ਇਸ ਕਰਕੇ ਵਿਵਾਦਾਂ ਦੇ ਵਿੱਚ ਆ ਕਿ ਉੱਥੇ ਤਿੰਨ ਸਾਬਕਾ ਫੇਕ ਐਨਕਾਊਂਟਰ ਦੇ ਵਿੱਚ ਸਜ਼ਾ ਕੱਟ ਰਹੇ ਪੁਲਿਸ ਮੁਲਾਜ਼ਮ ਤੇ ਭਾਈ ਸੰਦੀਪ ਸਿੰਘ ਸੰਨੀ, ਜਿਹੜੇ Sudhir Suri ਦੇ ਕਤਲ ਮਾਮਲੇ ਦੇ ਵਿੱਚ ਇਸ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਵਿਚਕਾਰ ਝੜਪ ਦਾ ਮਾਮਲਾ ਸਾਹਮਣੇ ਆਉਂਦਾ। ਲਗਾਤਾਰ ਤਿੰਨ ਦਿਨ ਹੋ ਗਏ ਨੇ, ਪਰ ਹਾਲੇ ਤੱਕ ਕਿਸੇ ਦੀ ਮੁਲਾਕਾਤ, ਪਰਿਵਾਰ ਦੀ ਤੱਕ ਵੀ ਮੁਲਾਕਾਤ ਸੰਦੀਪ ਸੰਨੀ ਦੇ ਨਾਲ ਨਹੀਂ ਹੋਣ ਦਿੱਤੀ ਜਾ ਰਹੀ, ਜਿਸ ਤੋਂ ਬਾਅਦ ਹੁਣ ਇਸ ਕੇਸ ਦੇ ਅੰਦਰ ਬਹੁਤ ਨਵੇਂ-ਨਵੇਂ ਤੱਥ ਸਾਹਮਣੇ ਆਏ ਨੇ। ਬੀਤੇ ਦਿਨ ਅਸੀਂ ਉਸ ਦਿਨ ਵੀ ਅਸੀਂ ਘਟਨਾਕ੍ਰਮ ਦੇ ਉੱਤੇ ਪੂਰੀ ਗੱਲਬਾਤ ਬਾਬਾ ਬਖਸ਼ੀਸ਼ ਦੇ ਨਾਲ ਕੀਤੀ ਸੀ ਤੇ ਅੱਜ ਫਿਰ ਬਾਬਾ ਬਖਸ਼ੀਸ਼ ਸਾਡੇ ਨਾਲ ਨੇ, ਕਿਉਂਕਿ ਇੱਕ ਵੱਡਾ ਇਕੱਠ patiala ਦੇ ਅੰਦਰ ਇਹਨਾਂ ਦੇ ਵੱਲੋਂ ਸੱਦਿਆ ਗਿਆ। ਕੱਲ ਨੂੰ ਐਤਵਾਰ ਨੂੰ ਵੱਡਾ ਇਕੱਠ patiala ਦੇ ਅੰਦਰ ਹੋਣ ਜਾ ਰਿਹਾ। ਤਮਾਮ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਹੋਰ ਕਿਹੜੇ-ਕਿਹੜੇ ਲੋਕ ਉਸ ਇਕੱਠ ਸ਼ਾਮਲ ਹੋਣਗੇ, ਤਮਾਮ ਜਾਣਕਾਰੀ ਦੇਣ ਦੇ ਲਈ ਬਾਬਾ ਬਖਸ਼ੀਸ਼ ਮੇਰੇ ਨਾਲ ਨੇ। ਫਤਿਹ ਦੀ ਸਾਂਝ ਪਾਉਣੇ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਸ ਵੱਡੇ ਇਕੱਠ ਨੂੰ ਸੱਦਣ ਦਾ ਕਾਰਨ ਕੀ ਬਣ ਗਿਆ ਕਿ ਜੇਲ੍ਹ ਪ੍ਰਸ਼ਾਸਨ, ਕਿਉਂਕਿ ਆਪਣੀ ਗੱਲ ਹੋਈ ਉਸ ਦਿਨ ਬੜਾ ਲਾਈਟਲੀ ਵੇ ਦੇ ਨਾਲ ਜੇਲ੍ਹ ਪ੍ਰਸ਼ਾਸਨ ਨੇ ਭਰੋਸਾ ਵੀ ਦਵਾਇਆ, ਜਾਂ ਉਸ ਤੋਂ ਬਾਅਦ ਅਜਿਹੇ ਕੀ ਕਾਰਨ ਬਣ ਗਏ ਕਿ ਤੁਹਾਨੂੰ ਵੱਡਾ ਇਕੱਠ ਸੱਦਣਾ ਪੈ ਗਿਆ?
ਪਹਿਲੀ ਗੱਲ ਤਾਂ ਇਹ ਹੈ ਕਿ ਪ੍ਰਸ਼ਾਸਨ ਨੇ ਸਾਡੇ ਨਾਲ ਉਹੀ ਸਾਮ ਦਾਮ ਦੰਡ ਵਰਤਿਆ, ਧੋਖਾ ਕੀਤਾ, ਤੇ ਪਰਿਵਾਰ ਦੀ ਜਿਹੜੀ ਅਸੀਂ ਕਿਉਂਕਿ ਖੜਨਾ ਪੰਥਕ ਤੌਰ ਤੇ ਪਰਿਵਾਰ ਨਾਲ ਆ, ਤੇ ਜੇ ਮੰਨ ਲਓ ਪਰਿਵਾਰ ਕਿ ਕਿਸੇ ਗੱਲ 'ਚ ਪ੍ਰੋਬਲਮ ਵੀ ਆਉਂਦੀ ਆ ਤੇ ਇਹ ਮਸਲਾ ਪੰਥਕ ਆ, ਇਹ ਸਾਰਾ ਸਾਡੇ ਸਾਰਿਆਂ ਦਾ ਸਾਂਝਾ ਆ।
ਹੂੰ
ਇਸ ਗੱਲ ਕਰਕੇ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਸਾਡੇ ਬੰਦੇ ਨੂੰ ਸੱਟਾਂ ਵੱਜੀਆਂ ਨਾ, ਤੁਸੀਂ ਉਹਦਾ ਮੈਡੀਕਲ ਕਰਾ ਦਿਓ।
ਹੂੰ
ਜੇ ਉਹਨੂੰ ਨਹੀਂ ਸੱਟਾਂ ਵੱਜੀਆਂ ਤਾਂ ਵੀ ਉਹਦਾ ਮੈਡੀਕਲ ਕਰਾ ਦੇਣ। ਉਹ ਇਸ ਗੱਲ ਤੋਂ ਡਰ ਕਿਉਂ ਰਹੇ ਨੇ?
ਹੂੰ
ਪੰਦਰਾਂ ਦਿਨ ਲਈ ਇਹਨਾਂ ਦੀ ਮੁਲਾਕਾਤ ਬੰਦ ਕਰ ਦਿੱਤੀ ਗਈ ਹੈ।
ਪੰਦਰਾਂ ਦਿਨ ਪਰਿਵਾਰ ਨਹੀਂ ਮਿਲ ਸਕਦਾ?
ਨਹੀਂ ਮਿਲ ਸਕਦਾ ਜੀ, ਮੁਲਾਕਾਤ ਬੰਦ ਕਰਤੀ ਹੈ।
ਹੂੰ
ਦੂਜੀ ਗੱਲ, ਅਸੀਂ ਕੋਰਟ ਰਾਹੀਂ ਗਏ ਸੀ, ਮਾਨਯੋਗ ਅਦਾਲਤ ਨੇ ਇੱਕ ਜਿਹੜਾ ਆ ਆਰਡਰ ਕੀਤਾ ਆ। ਉਹ ਆਰਡਰ ਇਹ ਕੀਤਾ ਆ ਕਿ ਜੇਲ੍ਹ ਦੇ ਵਿੱਚ ਇੱਕ ਡਾਕਟਰਾਂ ਦੀ ਟੀਮ ਜਾਊਗੀ, ਉਹ ਚੈੱਕ ਕਰੂਗੀ, ਜੇ ਉਹਨੂੰ ਕੋਈ ਇੰਜਰੀ ਹੋਈ ਤੇ ਤਾਂ ਉਹਦਾ ਮੈਡੀਕਲ ਬਾਹਰ ਹੋਊਗਾ।
ਹੂੰ
ਇਹ ਸਾਨੂੰ ਸਮਝ ਨਹੀਂ ਆਈ ਹੈ ਕਿ ਸਾਡੀ ਸਾਡੇ ਥੱਲੇ ਨਹੀਂ ਉੱਤਰ ਹੀ ਗਲਿਓ ਵੀ ਇਹ ਕਿੱਦਾਂ ਦੇ ਆਰਡਰ ਨੇ। ਉਹਨਾਂ ਨੇ ਇਹ ਵੀ ਕਰਤਾ ਵੀ ਅਸੀਂ ਤੁਹਾਡੀ ਗੱਲ ਵੀ ਮੰਨ ਲਈ ਆ, ਪਰ ਤੁਹਾਡਾ ਕਰਨਾ ਵੀ ਕੁਝ ਨਹੀਂ ਹੈਗਾ।
ਹੂੰ ਜਿਵੇਂ ਕਹਾਵਤ ਆ, ਕਹਿੰਦੇ ਆਖਾ ਮੋੜਨਾ ਨਹੀਂ ਤੇ ਡੱਕਾ ਅਸੀਂ ਤੋੜਦਾ ਨਹੀਂ ਆ।
ਜੋ ਡੱਕਾ ਤੋੜਨਾ ਨਹੀਂ, ਉਹ ਕਰਤਾ ਉਹਨਾਂ ਨੇ। ਹੁਣ ਅਸੀਂ ਇਹ ਜਿਹੜੀ ਮੀਟਿੰਗ ਪਰਿਵਾਰ ਨਾਲ ਹੋਈ ਆ, ਉਹਦੇ ਉੱਤੇ ਅਸੀਂ ਪੰਥ ਦੇ ਜਿਹੜੇ ਨੁਮਾਇੰਦੇ ਨੇ, ਮਤਲਬ ਪੰਥ ਦੀ ਨਹੀਂ ਸੱਦਿਆ, ਪੰਥ ਦੇ ਨੁਮਾਇੰਦੇ ਨੇ ਜਿਹੜੇ ਜਿੰਨੀਆਂ ਵੀ ਜਥੇਬੰਦੀਆਂ ਦੇ ਮੁਖੀ ਨੇ, ਜਿੱਦਾਂ ਹੁਣ patiala 'ਚ ਸੈਫੀ ਆ, ਜੁਗਰਾਜ ਹੋਣਾ ਦੀ ਜਥੇਬੰਦੀ ਆ, ਸਟੂਡੈਂਟ ਆ, ਹੋਰ ਸੈਫੀ ਗਰੁੱਪ ਜਿੰਨੇ ਵੀ ਹੈਗੇ ਆ, ਇਹ ਵੀ ਨੇ, ਧਾਰਮਿਕ ਜਥੇਬੰਦੀਆਂ ਨੇ, ਐਸਜੀਪੀਸੀ ਮੈਂਬਰ ਵੀ ਨੇ ਇਹਦੇ ਵਿੱਚ।
ਹੂੰ ਹੂੰ ਹੂੰ
ਇਹਦੇ 'ਚ ਅਸੀਂ ਕਿਸੇ ਨੂੰ ਵੀ ਇਸ ਤਰ੍ਹਾਂ ਨਹੀਂ ਕਿਹਾ ਹੈਗਾ ਵੀ ਫਲਾਣਾ ਕੋਈ ਅਕਾਲੀ ਦਲ ਹੈ, ਦੂਜਾ ਤੀਜਾ, ਐ ਨਹੀਂ ਹੈ। ਇਹ ਪੰਥਕ ਮਸਲਾ ਸਮਝ ਕੇ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ, ਜਿਹੜੇ ਵੀ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਉਹਨਾਂ ਸਾਰਿਆਂ ਦਾ ਜਿਹੜਾ ਵਿਸ਼ਵਾਸ ਆ ਗੁਰੂ 'ਚ, ਉਹਨਾਂ ਸਾਰਿਆਂ ਨੂੰ ਸੱਦਿਆ।
ਹੂੰ
ਕਿਉਂਕਿ ਜਿਹੜਾ ਬਾਨਵੇਂ ਵਾਲਾ ਮਸਲਾ ਸੀ, ਉੱਨੀ ਸੌ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਜੋ ਘਾਣ ਪੰਜਾਬ 'ਚ ਹੋਇਆ ਆ, ਉਹ ਸਾਰੇ ਪੰਥ ਨਾਲ ਹੋਇਆ, ਚਾਹੇ ਅੱਜ ਕੋਈ ਅਕਾਲੀ 'ਚ ਹੋਇਆ ਜਾਂ ਬਹੁਤ ਕਾਂਗਰਸ 'ਚ ਵੀ ਨੇ, ਈਵਨ ਪੁਲਿਸ 'ਚ ਵੀ ਭਰਤੀ ਨੇ ਬਹੁਤ ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ ਨੇ।
ਹੂੰ
ਇਹ ਵੀ ਮੇਰੇ ਕੋਲ ਡੇਟਾ ਹੈਗਾ ਆ, ਇੱਥੇ ਪੁਲਿਸ ਮੁਲਾਜ਼ਮ ਵੀ ਨੇ, ਮੈਂ ਬਾਈ ਨੇਮ ਵੀ ਕਿਤੇ ਦੱਸੂ ਵੀ ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ ਨੇ।
ਹੂੰ ਹੂੰ ਬਿਲਕੁਲ।
ਪਰ ਮਸਲਾ ਇੱਥੇ ਇਹ ਆਉਂਦਾ ਆ ਕਿ ਇੱਕ ਬੰਦੇ ਨੂੰ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਤੁਸੀਂ ਪੂਰਾ ਟਰੀਟਮੈਂਟ ਦੇ ਰਹੇ ਹੋ, ਦੂਜੇ ਬੰਦੇ ਨੂੰ ਤੁਸੀਂ ਕੁੱਟ ਕੇ ਬੰਦ ਕਰ ਦਿੱਤਾ ਹੈ, ਉਹਨੂੰ ਤੁਸੀਂ ਮਿਲਾ ਵੀ ਨਹੀਂ ਰਹੇ, ਵਿਖਾ ਵੀ ਨਹੀਂ ਰਹੇ। ਇਸ ਗੱਲ ਦੇ ਉੱਤੇ ਸਾਡੀ ਅਸੀਂ ਇਕੱਤਰਤਾ ਸੱਦੀ ਹੈ ਸਵੇਰੇ, ਜੋ ਫਿਰ ਗੁਰਮਤਾ ਹੋਊਗਾ ਉਹਦੇ ਉੱਤੇ ਅਸੀਂ ਪਹਿਰਾ ਦਿਆਂਗੇ ਠੋਕ ਕੇ।
ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਆ, ਪਹਿਲਾਂ ਵੀ ਇਹੋ ਜਿਹੇ ਜਦੋਂ ਘਟਨਾਕ੍ਰਮ ਹੁੰਦੇ ਆ ਇਕੱਠ ਰੱਖੇ ਜਾਂਦੇ ਆ, ਪਰ ਪ੍ਰਸ਼ਾਸਨ ਇਕੱਠ ਹੋਣ ਨਹੀਂ ਦਿੰਦਾ, ਖਾਸ ਕਰਕੇ ਅਸੀਂ ਪਿਛਲੇ ਸਾਲ ਦੋ ਸਾਲਾਂ ਤੋਂ ਦੇਖ ਰਹੇ ਹਾਂ ਇਕੱਠ ਰੋਕੇ ਜਾਂਦੇ ਆ, ਕਿ ਤੁਹਾਡਾ ਇਕੱਠ ਸਫਲ ਹੋਣ ਦਿੱਤਾ ਜਾਊਗਾ ਕੱਲ ਨੂੰ ਇਕੱਤਰਤਾ?
ਦੇਖੋ, ਅਸੀਂ ਆਪਣੇ ਯਤਨ ਕਰਨੇ ਨੇ, ਸਟੇਟ ਨੇ ਆਪਣੇ ਕਰਨੇ ਨੇ।
ਹੂੰ ਹੂੰ
ਅਸੀਂ ਸਟੇਟ ਦੇ ਕਹਿਣ ਤੇ ਇਹ ਤਾਂ ਹੈ ਨਹੀਂ ਵੀ ਅਸੀਂ ਅਸੀਂ ਘਰ ਬਲੋਕ ਹੋ ਜਾਂਗੇ, ਹਨਾ। ਅਸੀਂ ਕੱਲ ਨੂੰ ਤਿੰਨ ਵਜੇ ਇੱਥੇ ਹੋਵਾਂਗੇ ਜੀ, ਜਿੱਧਰੋਂ ਮਰਜ਼ੀ ਹੋ ਕੇ ਆਈਏ।
ਹੂੰ
ਮੈਂ ਤਾਂ ਆਊਂਗਾ, ਬਾਕੀਆਂ ਦਾ ਮੈਨੂੰ ਪਤਾ ਨਹੀਂ ਵੀ ਕਿਵੇਂ ਆਉਣਗੇ, ਪਰ ਇਹ ਜਿਹੜਾ ਇਕੱਠ ਆ ਇਹ ਸਰਕਾਰ ਦੇ ਅਗੇਂਸਟ ਤਾਂ ਹੈ ਨਹੀਂ।
ਹੂੰ
ਇਹ ਤਾਂ ਅਸੀਂ ਗੁਰਮਤਾ ਕਰਨਾ ਵੀ ਸਾਡੇ ਸਾਡਾ ਬੰਦਾ ਸੇਫ ਹੈ ਕਿ ਨਹੀਂ ਸੇਫ।
ਹੂੰ
ਅਸੀਂ ਇਸ ਗੱਲ ਦੇ ਉੱਤੇ ਸਾਡਾ ਗੁਰਮਤਾ ਹੈ ਕੱਲ ਨੂੰ ਸਾਡੇ ਬੰਦਾ ਸੇਫ ਹੈ ਜਾਂ ਨਹੀਂ ਸੇਫ, ਕਿਉਂਕਿ ਦੂਜੇ ਜ਼ਖਮੀ ਬੰਦੇ ਜੇ ਹਸਪਤਾਲ ਜਾ ਸਕਦੇ ਨੇ, ਸਾਡਾ ਬੰਦਾ ਕਿਉਂ ਨਹੀਂ ਜਾ ਸਕਦਾ?
ਹੂੰ ਹੂੰ
ਇਹ ਸਾਡਾ ਸਵਾਲ, ਇਹਦੇ ਉੱਤੇ ਹੀ ਸਾਡਾ ਇਕੱਤਰ।
ਇੱਕ ਇਹ ਵੀ ਚਰਚਾਵਾਂ ਨੇ ਕਿ ਜਿਹੜੇ ਉਹ ਤਿੰਨ ਸਾਬਕਾ ਪੁਲਿਸ ਅਫਸਰ ਸੀ ਫੇਕ ਐਨਕਾਊਂਟਰ, ਜਿਨ੍ਹਾਂ ਦੇ ਵਿੱਚੋਂ ਇੱਕ ਆਪਣੇ ਆਪ ਨੂੰ ਸੂਬਾ ਸਰਹੰਦ ਦਾ ਵੀ ਜਿਹਨੂੰ ਨਾਮ ਦਿੱਤਾ ਗਿਆ ਹਨਾ, ਕਹਿੰਦੇ ਉਹਦੀ ਜ਼ਮਾਨਤ ਹੋਣੀ ਸੀਗੀ, ਉਹ ਗੱਲ ਸੰਨੀ ਤੱਕ ਪਹੁੰਚੀ।
ਹੂੰ ਹੂੰ ਹੂੰ
ਇਹ ਚਰਚਾਵਾਂ ਮੀਡੀਆ ਦੇ ਵਿੱਚ ਚੱਲ ਰਹੀਆਂ ਨੇ, ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ ਕਿ ਉਸ ਨੂੰ ਲੈ ਕੇ ਤਕਰਾਰ ਹੋਈ ਹੈ?
ਹੂੰ ਦੇਖੋ, ਗੱਲ ਸੁਣੋ, ਜਦੋਂ ਕੋਈ ਜ਼ਾਲਮ ਬੰਦਾ ਕਿਸੇ ਪੰਥਕ ਬੰਦੇ ਦੇ ਨਾਲ ਬੰਦ ਕੀਤਾ ਹੁੰਦਾ ਨਾ, ਤੇ ਅਸੀਂ ਉਹਨਾਂ ਘਟਨਾਵਾਂ ਤੋਂ ਜਾਇਜ਼ਾ ਲੈਂਦੇ ਹਾਂ।
ਹੂੰ
ਮੇਰੀ ਗੱਲ ਸਮਝੋ ਤੁਸੀਂ, ਹੁਣ ਨੇਪਾਲ ਦੇ ਵਿੱਚ ਕਿੰਨਾ ਵੱਡਾ ਕ੍ਰਾਈਸਿਸ ਹੋਇਆ, ਆਪਾਂ ਆਈਡੀਆ ਲਾਉਂਦੇ ਨੇ ਵੀ ਆਹ ਹੋ ਗਿਆ ਹੋਊਗਾ, ਆਹ ਹੋ ਗਿਆ ਹੋਊਗਾ, ਇਦਾਂ ਹੋ ਗਿਆ ਹੋਊਗਾ। ਜੇਲ੍ਹ ਜਿਹੜੀ ਮੈਂ ਹੁਣ ਲਗਭਗ ਬਾਰਾਂ ਤੇਰਾਂ ਸਾਲ ਜੇਲ੍ਹ ਕੱਟੀ ਹੈ ਨਾ, ਸਾਨੂੰ ਜੇਲ੍ਹ ਦਾ ਤਜਰਬਾ ਹੈ ਵੀ ਜੇਲ੍ਹ 'ਚ ਕੀ ਹੋ ਸਕਦਾ ਹੈ, ਠੀਕ ਹੈ ਨਹੀਂ।
ਹੂੰ ਹੂੰ
ਉਸ ਆਪਣੇ ਤਜਰਬੇ 'ਚੋਂ ਅਸੀਂ ਕਹਿ ਰਹੇ ਹਾਂ ਕਿ ਇਹ ਬੜੀ ਵੱਡੀ ਸੱਟ ਸੀ ਕਿ ਬੱਤੀ ਸਾਲ ਕੇਸ ਚੱਲਣ ਤੋਂ ਬਾਅਦ ਤੇ ਉਹਨਾਂ ਨੂੰ ਪੈਰੋਲ ਇਸ ਗੱਲ ਲਈ ਦਿੱਤੀ ਜਾਏ ਵੀ ਬਾਹਰ ਤੁਸੀਂ ਇਲਾਜ ਕਰਾ ਲਓ ਪੰਜ ਹਫ਼ਤਿਆਂ ਬਾਅਦ। ਮਤਲਬ ਸਾਡੀ ਇਸ ਕੰਟਰੀ ਦੇ ਵਿੱਚ ਕੋਈ ਔਕਾਤ ਨਹੀਂ ਹੈ। ਅਸੀਂ ਕਹਿੰਦੇ ਆ ਵੀ ਸਾਨੂੰ ਤੁਸੀਂ ਦੋ ਨੰਬਰ ਦੇ, ਇਹ ਸੰਤ ਵੀ ਇਹ ਗੱਲ ਕਹਿੰਦੇ ਸੀ, ਅੱਜ ਉਹ ਸਾਰਾ ਕੁਝ ਪ੍ਰਤੱਖ ਆ
ਹੂੰ
ਵੀ ਇੱਕ ਬੰਦਾ, ਇੱਕ ਬੰਦੇ ਨੇ ਉਹਨੂੰ ਤਿੰਨ ਸਾਲ ਹੋ ਗਿਆ, ਉਹਨੇ ਵੀ ਇੱਕ, ਇੱਕ ਕਤਲ ਕੀਤਾ, ਕਤਲ ਹੀ ਕੀਤਾ ਨਾ, ਉਹਨੂੰ ਤਿੰਨ ਸਾਲ ਹੋ ਗਿਆ। ਇਹਨਾਂ ਨੇ ਕਈ ਕਤਲ ਕੀਤੇ ਆ ਤੇ ਇਹ ਤਾਂ ਹਫ਼ਤੇ 'ਚ ਬਾਹਰ।
ਹੂੰ
ਇਹਦਾ ਮਤਲਬ ਸਾਡੇ ਨਾਲ ਤਾਂ ਮਜ਼ਾਕ ਹੋ ਰਿਹਾ ਸਾਰਾ ਕੁਝ। ਤਾਂ ਅਸੀਂ ਇਹਨੂੰ ਮੰਨਦੇ ਹਾਂ ਕਿ ਇਹ ਗੱਲ ਹੋ ਸਕਦੀ ਹੈ, ਹੋ ਸਕਦਾ ਨਾ ਹੋਵੇ, ਪਰ ਸਾਡਾ ਪੱਖ ਇਹੀ ਆ ਕਿ ਇਹੀ ਗੱਲ ਵਾਪਰੀ ਆ, ਕਿਉਂਕਿ ਹੋਰ ਤਾਂ ਹੋਰ ਉਹਨਾਂ ਨਾਲ ਕੀ ਦੁਸ਼ਮਣੀ ਆ ਸਾਡੀ।
ਹੂੰ ਹੂੰ ਕੋਈ ਵਕੀਲਾਂ ਦੇ ਨਾਲ ਵੀ ਮੁਲਾਕਾਤ ਨਹੀਂ ਹੋਣ ਦਿੱਤੀ ਗਈ ਹਾਲੇ ਤੱਕ?
ਨਹੀਂ ਦਿੱਤੀ, ਨਹੀਂ ਦਿੱਤੀ, ਨਹੀਂ
ਬਿਲਕੁਲ ਵੀ ਪ੍ਰਸ਼ਾਸਨ ਮੁਲਾਕਾਤ ਕੋਈ ਜਾਣਕਾਰੀ ਵੀ ਨਹੀਂ ਦੇ ਰਿਹਾ ਹੈਗਾ।
ਨਹੀਂ ਜੀ। ਅਸੀਂ ਅਸੀਂ ਇਹ ਵੀ ਕਹਿੰਦੇ ਆ ਵੀ ਸਾਡਾ ਵਕੀਲ ਮਿਲਾ ਦਿਓ, ਤੁਸੀਂ ਸਾਨੂੰ ਨਹੀਂ ਬੁਲਾਉਣਾ, ਸਾਨੂੰ ਭਰੋਸੇਯੋਗ ਨੇ ਸਾਡੇ ਬੰਦੇ।
ਹੂੰ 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 ਹੂੰ
ਘੁੰਮਣ ਸਾਹਿਬ ਇੱਥੇ ਆਏ ਸੀ ਕੱਲ ਤੇ ਉਹਨਾਂ ਨੇ ਸੋਮਵਾਰ ਵੀ ਆਉਣਾ ਆ। ਅਸੀਂ ਕਹਿੰਦੇ ਆ ਵੀ ਸਾਡਾ ਵਕੀਲ ਸਾਡੇ ਬੰਦੇ ਨੂੰ ਮਿਲਾ ਦਿਓ, ਤੁਸੀਂ ਸਾਨੂੰ ਰਹਿਣ ਦਿਓ, ਵਕੀਲ ਨੂੰ ਵੀ ਨਹੀਂ ਮਿਲਾਉਂਦੇ।
ਕੱਲ ਘੁੰਮਣ ਸਾਹਿਬ ਦੀ ਸਟੇਟਮੈਂਟ ਮੈਂ ਸੁਣੀ, ਮੇਰੀ ਪਰਸਨਲੀ ਗੱਲ ਵੀ ਉਹਨਾਂ ਦੇ ਨਾਲ ਹੋਈ, ਉਹ ਕਹਿੰਦੇ ਕੇਸਾਂ ਤੋਂ ਫੜ ਕੇ ਵੀ ਘੜੀਸਿਆ ਗਿਆ, ਬੇਅਦਬੀ ਤੱਕ ਹੋਈ ਆ ਸੰਨੀ ਦੀ, ਇਹ ਵੱਡੇ ਐਲੀਗੇਸ਼ਨ ਉਹਨਾਂ ਨੇ ਲਾਏ ਨੇ।
ਹਾਂਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਐ ਠੁੱਡੇ ਮਾਰੇ ਨੇ ਸਿਰ 'ਚ। ਹਾਂਜੀ, ਸਿਰ 'ਚ ਠੁੱਡੇ ਮਾਰੇ ਨੇ ਜੀ ਇਹਨਾਂ ਨੇ, ਬਿਲਕੁਲ ਮਾਰੇ ਨੇ ਜੀ।
ਕਿ ਜੇਲ੍ਹ ਪ੍ਰਸ਼ਾਸਨ ਇਸ ਤਰ੍ਹਾਂ ਕਰ ਸਕਦਾ?
ਇਹ ਲੋਕਲ ਜੇਲ੍ਹ ਆ, ਇਹ ਲੋਕਲ ਜੇਲ੍ਹ ਆ, ਇੱਥੇ ਵੀਹ ਬੰਦੇ ਸਾਡੇ ਰਿਸ਼ਤੇਦਾਰ ਨੇ, ਵੀਹ ਅੰਦਰ ਬੰਦ ਨੇ, ਇਹ ਲੋਕਲ ਆ ਅਸੀਂ ਇੱਥੇ।
ਹੂੰ
ਸੋ ਜੇਲ੍ਹ 'ਚੋਂ ਖਬਰ ਥੋੜਾ ਰਹਿੰਦੀ ਹੈ ਜੀ, ਜੇਲ੍ਹ 'ਚੋਂ ਤਾਂ ਖਬਰ ਅੱਗ ਵਾਂਗੂ ਫੈਲਦੀ ਹੈ ਬਾਹਰ।
ਹੂੰ ਜੇਲ੍ਹ ਪ੍ਰਸ਼ਾਸਨ ਕੋਲ ਇੰਨਾ ਰਾਈਟ ਹੈ ਕਿ ਉਹ ਇਸ ਤਰੀਕੇ ਦੇ ਇੰਨੀ ਥਰਡ ਡਿਗਰੀ ਟੌਰਚਰ ਕਿਸੇ ਕੈਦੀ ਨੂੰ ਦੇ ਸਕਣ?
ਕਰਦੇ ਨੇ ਜੀ, ਕਰਦੇ ਨੇ। ਜੇਲ੍ਹ ਕੀ ਹੈ, ਇੱਕ ਪੁਲਿਸ ਦੀ ਅਥਾਰਟੀ ਹੋਈ ਹੈ ਇੱਕ ਜੇਲ੍ਹ ਕੀ ਯਾਰ। ਜੇਲ੍ਹ ਦੇ ਅੰਦਰ ਜੋ ਤਸ਼ੱਦਦ ਹੁੰਦਾ ਲੋਕਾਂ ਨੂੰ ਪਤਾ ਹੀ ਨਹੀਂ ਹੈ। ਮਾੜਾ ਬੰਦਾ ਤੇ ਮਾੜੇ ਬੰਦੇ ਦੇ ਕਦੀ ਆਵਾਜ਼ ਹੀ ਨਹੀਂ ਬਾਹਰ ਆਉਂਦੀ ਜੋ ਜੇਲ੍ਹ 'ਚ ਹੁੰਦਾ ਜੀ।
ਹੂੰ
ਥਾਣਿਆਂ ਨਾਲੋਂ ਜੇਲ੍ਹ 'ਚ ਤਸ਼ੱਦਦ ਵੱਧ ਹੁੰਦਾ ਜੀ, ਸੌ ਪਰਸੈਂਟ ਗੱਲ ਮੈਂ ਕਹਿ ਰਿਹਾ ਤੁਹਾਨੂੰ, ਸਾਡੇ ਸਾਹਮਣੇ ਸਾਡੇ ਨਾਲ ਵਾਪਰੀਆਂ ਨੇ ਇਹ ਘਟਨਾਵਾਂ। ਇਸ ਕਰਕੇ ਅਸੀਂ ਸਾਨੂੰ ਖਦਸ਼ਾ ਹੈ ਕਿ ਸਾਡੇ ਬੰਦੇ ਨੂੰ ਕੁੱਟਿਆ ਉਹਨਾਂ ਨੇ।
ਕੱਲ ਨੂੰ ਉਸ ਚੀਜ਼ ਤੇ ਵੀ ਚਰਚਾ ਹੋ ਸਕਦੀ ਹੈ, ਜੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਹੈ ਤਾਂ ਉਹਦਾ ਵੀ ਕੋਈ ਇਨਸਾਫ ਮਿਲੇ।
ਉਹਦੇ ਤੇ ਬੇਅਦਬੀ ਵਾਲੀ ਧਾਰਾ ਲੱਗੂਗੀ ਜੀ, ਬਿਲਕੁਲ ਲੱਗੂਗੀ, ਸੌ ਪਰਸੈਂਟ, ਜਿਹੜਾ ਮਰਜ਼ੀ ਹੋਏ ਜੀ,
ਹੂੰ ਚਾਹੇ ਉਹ ਪੁਲਿਸ ਮੁਲਾਜ਼ਮਾਂ ਨੇ ਕੀਤਾ, ਜੋ ਮਰਜ਼ੀ ਹੋਵੇ, ਉਹਦੇ ਤੇ ਕਾਰਵਾਈ ਕਰਾਉਂਗੇ।
ਬਿਲਕੁਲ ਕਰਾਵਾਂਗੇ ਜੀ, ਸੌ ਪਰਸੈਂਟ ਕਰਾਵਾਂਗੇ। ਸਾਡੇ ਕੋਲ ਵਕੀਲਾਂ ਦੀ ਪ੍ਰੋਪਰ ਟੀਮ ਹੈ, ਅਸੀਂ ਖਹਿੜਾ ਥੋੜ੍ਹਾ ਛੱਡਾਂਗੇ ਇਹਨਾਂ ਦਾ ਜੀ, ਐਂਡ ਤੱਕ ਜਾਵਾਂਗੇ ਜੀ।
ਹੂੰ ਜੀ ਬਹੁਤ ਸ਼ੁਕਰੀਆ ਬਾਬਾ ਜੀ, ਤੁਸੀਂ ਜਾਣਕਾਰੀ ਦਿੱਤੀ ਇਸ ਕੇਸ ਦੇ ਅੰਦਰ। ਤੇ ਇਹ ਤੁਹਾਨੂੰ ਦੱਸ ਦਈਏ ਕਿ ਕੱਲ ਨੂੰ ਐਤਵਾਰ ਨੂੰ patiala ਦੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ ਇਕੱਤਰਤਾ ਬੁਲਾਈ ਗਈ ਹੈ, ਜਿੱਥੇ ਵੱਖ-ਵੱਖ ਜਥੇਬੰਦੀਆਂ ਨੂੰ, ਪੰਥਕ ਸ਼ਖਸੀਅਤਾਂ ਨੂੰ, ਜਿਹੜੀਆਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਣਾ ਸਿਰ ਝੁਕਾਉਂਦੀਆਂ ਨੇ, ਉਹਨਾਂ ਨੂੰ ਆਪਣਾ ਗੁਰੂ ਮੰਨਦੀਆਂ ਨੇ, ਪੰਥ ਦੀ ਚੜ੍ਹਦੀ ਕਲਾ ਲੋਚਦੀਆਂ ਨੇ, ਉਹ ਲੋਕ, ਉਹ ਸ਼ਖਸੀਅਤਾਂ ਉਹ ਜ਼ਰੂਰ ਦੁੱਖ ਨਿਵਾਰਨ ਸਾਹਿਬ patiala ਵਿਖੇ ਪਹੁੰਚਣ। ਇਹ ਗੱਲ ਪੰਥ ਕਹਿ ਰਿਹਾ, ਪਰਿਵਾਰ ਕਹਿ ਰਿਹਾ। Baba Bakshish Singh ਨੇ ਇਸ ਦੀ ਜਾਣਕਾਰੀ ਐਚ ਆਰ ਪੰਜਾਬ ਦੇ ਰਾਹੀਂ ਸਾਂਝੀ ਕੀਤੀ ਹੈ।